ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ, ਠੀਕ ਠਾਕ ਹੋ ਸਭ?
ਚੱਲ ਚੱਲ।
ਚਲੋ ਸੀਰੀਅਸ ਸੀਰੀਅਸ ਸੀਰੀਅਸ।
ਅਸੀਂ ਅਸੀਂ ਕਰਨ ਲੱਗੇ ਜੀ ਵਲੌਗ ਸ਼ੁਰੂ ਤੇ ਆਹ ਸਾਡੇ ਵਲੌਗ ਹੋਣਗੇ, ਹਾਲ ਦੇਖ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਵਲੌਗਿੰਗ ਸ਼ੁਰੂ ਕਰਨ ਲੱਗੇ ਆ ਜੀ। ਅੱਜ ਸਾਡਾ ਪਹਿਲਾ ਵਲੌਗ ਆ ਤੇ YouTube channel ਹੈ ਸਾਡਾ,
ਹਮ। ਪਹਿਲਾਂ ਤੇ ਆਖਰੀ।
YouTube channel ਹੈ ਸਾਡਾ Raah_Te_Yaari।
ਹਾਂਜੀ, ਰਾਹ ਰਾਹ ਦੀ ਯਾਰੀ, ਘਰੇ ਕੋਈ ਨਹੀਂ ਵਾੜਦਾ।
ਤੇ ਅਸੀਂ ਆਸਟ੍ਰੇਲੀਆ ਦੇ ਟਾਊਨਸ ਤੇ ਸਿਟੀਜ਼ ਪਿੰਡ ਦਿਖਾਵਾਂਗੇ, ਐਕਸਪਲੋਰ ਕਰਾਂਗੇ, ਫਾਰਮਸ ਐਜ਼ ਵੈਲ, ਤੇ ਸਾਰਾ ਕੁਝ ਤੁਹਾਨੂੰ ਨਾਲ ਨਾਲ ਆਪਦੇ ਘੁਮਾਵਾਂਗੇ ਅਸੀਂ।
ਤੇ ਪਿੰਡ ਦਿਖਾਵਾਂਗੇ ਤੁਹਾਨੂੰ,
ਸਾਡਾ ਚੈਨਲ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਜਲਦੀ ਪਹੁੰਚ ਸਕਣ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਜੀ ਪਹਿਲਾ ਵਲੌਗ ਹੈ ਜੀ ਮਿੱਤਰੋ, ਤੇ ਪਹਿਲਾ ਤੇ ਆਖਰੀ। ਨਹੀਂ ਨਹੀਂ, ਮਜ਼ਾਕ ਮਜ਼ਾਕ ਕਰ ਰਹੇ ਆ ਜੀ। ਸਾਡਾ ਪਹਿਲਾ ਵਲੌਗ ਹੈ ਜੀ। ਅਸੀਂ ਤੁਹਾਨੂੰ ਦਿਖਾਵਾਂਗੇ ਆਸਟ੍ਰੇਲੀਆ ਦੇ ਪਿੰਡ, ਸ਼ਹਿਰ, ਗਲੀਆਂ, ਨਾਲੀਆਂ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ। ਤੇ ਸਾਡਾ ਇੱਕ ਬੰਦਾ ਵਿੱਚੋਂ ਭੱਜ ਗਿਆ ਜੀ ਵਲੌਗਿੰਗ ਦਾ ਵਾਅਦਾ ਕਰਕੇ, ਤੇ ਅਸੀਂ ਉਹਨੂੰ ਵੀ ਮਿਲਾਵਾਂਗੇ ਤੁਹਾਨੂੰ ਜਲਦੀ। ਇੱਕ ਬੰਦਾ ਜੀ ਆ ਸ਼ੇਰ ਲਿਆਂਦਾ ਜੀ ਫੜ ਕੇ, ਤੇ ਇਹ ਜੀ ਰਾਜਸਥਾਨ ਦਾ ਜੱਟ, ਤੇ ਇਹਨਾਂ ਵੀ ਕਰਾਵਾਂਗੇ ਥੋੜੀਆਂ ਗੱਲਾਂ ਬਾਤਾਂ। ਤੇ ਆਪਣਾ ਭਰਾ ਗਗਨਪੁਰ ਬਾਈ, ਇਹ ਬਾਈ ਆਪਾਂ ਨੂੰ ਮੇਨ ਸਪਾਂਸਰ ਕਰਦਾ ਜੀ ਵਲੌਗਿੰਗ ਵਾਸਤੇ। ਤੇ ਆਪਾਂ ਮਿਲਦੇ ਆਂ ਜੀ ਫਿਰ ਤੁਹਾਨੂੰ ਅੱਗੇ ਜਾ ਕੇ, ਸੋਹਣੇ ਸੋਹਣੇ ਪਿੰਡ, ਗਲੀਆਂ, ਨਾਲੀਆਂ ਸਾਰਾ ਕੁਝ ਦਿਖਾਵਾਂਗੇ।
ਲੋ ਜੀ, ਚੱਲੇ ਅਸੀਂ ਬਿਊ ਡੈਜ਼ਰਟ ਕੋਲੇ ਡੈਮ ਹੈ ਇੱਕ, ਵਿਰਾਲੋਂਗ ਡੈਮ। ਦਿਖਾਉਨੇ ਅੱਜ ਤੁਹਾਨੂੰ ਉਹ ਡੈਮ ਤੇ ਬਿਊ ਡੈਜ਼ਰਟ, ਬੂ ਡੈਜ਼ਰਟ ਤੇ
ਡੈਮ ਵੀ ਦਿਖਾਵਾਂਗੇ ਤੁਹਾਨੂੰ ਨਾਲ ਨਾਲ ਅਸੀਂ। ਵਿਊ ਡੈਜ਼ਰਟ ਇੱਕ ਬਹੁਤ ਸੋਹਣਾ ਕਹਿੰਦੇ ਪਿੰਡ ਹੈ, ਪਿੰਡ ਟਾਈਪ ਚੀਜ਼ ਆ, ਮਤਲਬ ਕਿ ਆਪਣੇ ਟਾਊਨ, ਆਪਣੇ ਪਿੰਡਾਂ ਵਾਲਿਆਂ ਲਈ ਪਿੰਡ ਹੈ।
ਟਾਊਨ ਆ, ਟਾਊਨ ਮਤਲਬ ਹੁਣ ਤਾਂ ਹਾਂ
ਅਸੀਂ ਉਹ ਤੁਹਾਨੂੰ ਉਹ ਦਿਖਾਵਾਂਗੇ। ਤੇ ਹੋਰ ਵੀ ਅੱਗੇ ਨਿੱਕੇ ਨਿੱਕੇ ਪਿੰਡ ਆਉਣਗੇ, ਫਾਰਮਿੰਗ ਕਰਦੇ ਕਈ ਆਪਣੇ ਪੰਜਾਬੀ ਬੰਦੇ, ਜੇ ਹੋ ਸਕਿਆ ਅਸੀਂ ਉਹਨਾਂ ਨਾਲ ਵੀ ਮਿਲਾਵਾਂਗੇ ਤੁਹਾਨੂੰ। ਆਪਦੇ ਵੱਲੋਂ ਅਸੀਂ ਪੂਰਾ ਬੈਸਟ ਕਰਾਂਗੇ ਜੀ। ਬਾਕੀ ਅਸੀਂ ਜਾ ਰਹੇ ਹਾਂ ਹੁਣ ਇੱਕ ਘੰਟੇ ਦਾ ਰਾਹ ਬ੍ਰਿਸਬਨ ਤੋਂ ਕਹਿ ਲਓ, ਮਤਲਬ ਕਿ ਸਾਊਥ ਬ੍ਰਿਸਬਨ ਤੋਂ।
ਸਾਊਥ ਬ੍ਰਿਸਬੇਨ ਤੋਂ ਆਲਮੋਸਟ ਘੰਟੇ ਦੀ ਡਰਾਈਵ ਆ।
ਹਾਂਜੀ, ਆਲਮੋਸਟ ਘੰਟੇ ਦੀ ਡਰਾਈਵ ਆ ਜੀ ਸਾਨੂੰ। ਅਸੀਂ ਜਲਦੀ ਤੋਂ ਜਲਦੀ ਪਹੁੰਚ ਗਏ, ਤੁਹਾਨੂੰ ਦਿਖਾਉਂਦੇ ਹਾਂ ਸੋਹਣੇ ਸੋਹਣੇ ਪਿੰਡ ਤੇ ਡੈਮ ਦਿਖਾਵਾਂਗੇ। ਤੇ ਬਾਕੀ ਇਦਾਂ ਹੀ ਤੁਸੀਂ ਬਣੇ ਰਹੋ, ਮਿਲਦੇ ਹਾਂ।
ਹਾਂਜੀ, ਬਲੂ ਡੈਜ਼ਰਟ ਪਹੁੰਚ ਗਏ ਆ ਜੀ ਤੇ ਦਿਖਾਉਨੇ ਅੱਗੇ ਤੁਹਾਨੂੰ। ਇੱਥੇ ਕੈਫੇ ਕੂਫੇ ਤੇ ਦੇਖਦੇ ਆ, ਕਾਫੀ ਕੂਫੀ ਪੀਨੇ ਆ। ਤੇ ਹਜੇ ਡੈਮ
ਅੱਧੇ ਕੁ ਘੰਟਾ ਰਹਿ ਗਿਆ ਜੀ ਹੋਰ।
ਅੱਧੇ ਘੰਟੇ ਦੀ ਹੋ- ਹਾਂ, ਹੈਗੀ ਆ ਡਰਾਈਵ ਇੰਨੀ ਖਾਂ, ਤੇ ਅੱਗੇ ਤੁਹਾਨੂੰ ਦਿਖਾਉਨੇ ਆ ਫਿਰ। ਲਓ ਬਈ, ਕਬਾਬ ਆ ਗਏ ਆ ਤੇ ਲੱਗੇ ਆ ਖਾਣ। ਚੋਬਰ ਤਾਂ ਲੱਗ ਗਿਆ, ਚੋਬਰ ਲੱਗ ਗਿਆ ਖਾਣ ਜੀ। ਚੱਕਰ ਪੈ ਗਿਆ ਸੀਗਾ।
ਕਬਾਬ ਠੀਕ ਠੀਕ ਆ, ਸਰਵਿਸ
ਰਿਵਿਊ। ਪਰ ਸਰਵਿਸ ਜਮਾਂ ਹੀ ਚੱਕਰ ਪੈ ਗਿਆ ਸੀ ਕੁੜੀ ਜੀ ਨਾਲ ਸਾਡਾ। ਕਮਾਲ ਹੀ ਆ ਯਾਰ।
ਵਧੀਆ ਨਹੀਂ ਰਹੀ, ਮੱਚੀ ਸੀਗੀ ਉਹ ਤੇ ਅਸੀਂ ਹੈਪੀ ਮੂਡ ਦੇ ਵਿੱਚ ਹੀ ਅੱਜ।
ਚਲੋ ਕੋਈ ਨਹੀਂ, ਕਬਾਬ ਖਾਣੇ ਆ, ਫਿਰ ਦੇਖਦੇ ਆ ਜੀ ਅੱਗੇ।
ਓਕੇ।
ਭੁੱਖ ਬਹੁਤ ਲੱਗੀ ਸੀ, ਕੁਝ ਨਹੀਂ ਖਾਧਾ ਸੀ ਸਵੇਰ ਦਾ, ਇਹਨੂੰ ਵੱਧ ਲੱਗੀ ਆ।
ਹੂੰ
ਹਾਂ ਵੀ ਮੁੰਡਿਓ, ਕਿਵੇਂ ਰਿਹਾ ਐਕਸਪੀਰੀਅੰਸ ਫਿਰ ਫੂਡ ਦਾ?
ਫੂਡ ਠੀਕ ਹੀ ਸੀਗਾ ਯਾਰ, ਬਾਕੀ ਸਰਵਿਸ ਉਹਨਾਂ ਦੀ ਜਮਾਂ ਹੀ ਘਟੀਆ ਸੀਗੀ।
ਮੂਡ ਸਾਡਾ ਉਹਨੇ ਖਰਾਬ ਕਰਤਾ ਕੁੜੀ ਨੇ, ਪਤਾ ਨਹੀਂ ਕੀ ਚੱਕਰ ਸੀ, ਉਹ ਜਾਂ ਘਰੋਂ ਲੜ ਲੁੜ ਕੇ ਆਈ ਸੀਗੀ ਤੇ
ਐਕਚੁਅਲੀ ਟੀਨੇਜਰ ਹੁੰਦੇ ਨੇ ਯਾਰ, ਤੇ
<laughs> ਉਹਨੇ ਵਧੀਆ ਨਹੀਂ ਕੀਤਾ ਟਰੀਟ ਜਿਹਾ। ਚਲੋ ਕੋਈ ਨਹੀਂ, ਮੈਂ ਕਹਿ ਆਇਆ ਉਹਨੂੰ, ਹੰਬਲ ਜਿਹਾ ਤਾਂ ਕਰਿਆ ਏ ਇੱਕ ਵਾਰੀ, ਫਿਰ ਕਹਿੰਦੀ ਨਹੀਂ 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 ਨਹੀਂ, ਕੁਛ ਨਹੀਂ, ਕੋਈ ਚੱਕਰ ਨਹੀਂ ਕਹਿੰਦੀ, ਨਥਿੰਗ।
ਤੇ ਚੱਕਰ ਤਾਂ ਫਿਰ ਤੁਹਾਨੂੰ ਪਤਾ ਹੀ ਆ। ਲਓ ਜੀ, ਆਪਾਂ ਡੈਮ ਦੇ ਕੋਲ ਪਹੁੰਚ ਚੁੱਕੇ ਆ, ਸਿਰਫ ਪੰਜ ਕਿਲੋਮੀਟਰ ਬਾਕੀ ਆ ਤੇ ਰਸਤਾ ਕੁਛ ਇਦਾਂ ਦਾ ਜਾ ਰਿਹਾ ਤੇ ਦਿਖਾ ਰਹੇ ਆ ਤੁਹਾਨੂੰ ਜੀ ਅੱਗੇ ਜਾ ਕੇ ਡੈਮ।
ਰਸਤਾ ਥੋੜਾ ਜਿਹਾ ਭਟਕ ਗਏ ਸੀ ਪਹਿਲਾਂ।
ਰਸਤਾ ਥੋੜਾ ਜਿਹਾ ਗਲਤ ਲੰਘ ਗਏ ਸੀ, ਫਿਰ ਪਿੱਛੋਂ ਮੁੜ ਕੇ ਆਏ ਆ, ਸੌਰੀ ਅੱਗੇ ਮੁੜ ਕੇ ਆਏ ਆ।
U turn you he.
ਹਾਂ ਵੀ,
ਹਾਂਜੀ।
ਕਿੱਥੇ ਡੈਮ?
ਪਤਾ ਨਹੀਂ।
ਨਹੀਂ ਹੈਗਾ ਯਾਰ ਡੈਮ, ਪਰ ਨਾ ਡੈਮ ਦਾ ਪਾਣੀ ਪਾਣੀ ਜਿਹੜਾ ਉਹਨਾਂ ਨੇ ਬੰਦ ਕੀਤਾ ਹੋਇਆ। ਆਹ ਬੰਦਾ ਹੀ ਲੈ ਕੇ ਆਇਆ, ਕਹਿੰਦਾ ਆਹ ਡੈਮ ਤੇ ਜਾਣਾ।
ਨਹੀਂ ਨਹੀਂ, ਪਾਣੀ ਤਾਂ ਹੈਗਾ ਵਾ, ਬਟ ਪਾਣੀ ਥੋੜਾ ਘੱਟ ਆ।
ਪਾਣੀ ਘੱਟ ਆ ਥੋੜਾ। ਉਹ ਦੂਜੇ ਪਾਸੇ ਜਾਂਦੇ ਆ, ਇਹਦੇ ਦੂਜੇ ਐਂਡ ਤੇ, ਉੱਥੇ ਦੇਖਦੇ ਆ ਕੀ ਮਾਹੌਲ ਆ। ਠੀਕ ਆ, ਬਾਕੀ ਦੇਖੋ। ਹਾਂ ਵੀ, ਕੀ ਮਾਹੌਲ ਆ?
ਮਾਹੌਲ ਠੀਕ ਹੈ ਜੀ ਪੂਰਾ। ਆਨੰਦ ਲੈ ਰਹੇ, ਆਨੰਦ ਲੈਣਾ ਹੈ
ਕਿਵੇਂ ਲੱਗ ਰਿਹਾ ਧੁੱਪ 'ਚ ਬਹਿ ਕੇ? ਆ ਰਿਹਾ ਸਵਾਦ?
ਪੂਰਾ।
ਹਾਂ ਵੀ ਚੋਬਰਾ, ਠੀਕ ਆ?
ਹਾਂਜੀ ਹਾਂਜੀ।
ਲਓ ਵੀ, ਬੈਠੇ ਆ ਇੱਥੇ। ਕੁਰਸੀਆਂ ਅਸੀਂ ਲੈ ਲਈਆਂ ਸੀਗੀਆਂ ਬਨਿੰਗਸ ਤੋਂ ਬਈ ਚਲੋ ਜਿੱਥੇ ਮਾਹੌਲ ਜਿਹਾ ਬਣਿਆ ਕਰੂਗਾ, ਬਹਿ ਜਾ ਕਰਾਂਗੇ ਦਸ ਮਿੰਟ। ਤੇ ਵਧੀਆ ਧੁੱਪ ਨਿਕਲੀ ਹੋਈ ਪੂਰੀ ਘੈਂਟ, ਆਨੰਦ ਲੈ ਰਹੇ ਆ।
ਆਨੰਦ ਆ ਰਿਹਾ ਜੀ ਪੂਰਾ, ਘੈਂਟ ਮਾਹੌਲ ਹੈ ਇੱਥੇ, ਸ਼ਾਂਤੀ ਹੈ ਪੂਰੀ, ਸ਼ਾਂਤੀ ਵਾਲਾ ਇਲਾਕਾ ਪੂਰਾ ਇਹ, ਸ਼ੋਰ ਸ਼ਰਾਬਾ ਨਹੀਂ।
ਦੇਖੋ, ਬਹੁਤ ਜ਼ਿਆਦਾ ਵਧੀਆ। ਬਾਹਲਾ ਰਸ਼ ਜਿਹਾ ਨਹੀਂ ਹੈਗਾ, ਘੱਟ ਹੀ ਗੋਰੇ ਆਏ ਵੇ ਆ। ਪਾਰਕਿੰਗ ਬਹੁਤ ਜ਼ਿਆਦਾ, ਆ ਸਕਦੇ ਤੁਸੀਂ ਜਿੰਨੇ ਮਰਜ਼ੀ ਜਣੇ।
ਕਿੰਨਾ ਗਵਾਈਟ ਆ ਨਾ।
ਹਾਂ ਵੀ,
ਇਹ ਹੈ ਜੀ ਡੈਮ ਤੇ ਬਹੁਤ ਸ਼ਾਂਤੀ ਹੈ ਇੱਥੇ, ਸਕੂਨ ਸਕੂਨ ਆ ਪੂਰਾ।
ਪੀਸਫੁਲ ਪਲੇਸ। ਫਿਸ਼ਿੰਗ ਕਰ ਰਹੇ ਗੋਰੇ ਕਈ, ਆਨੰਦ ਲੈ ਰਹੇ ਆ ਤਾਜ਼ੀਆਂ ਮੱਛੀਆਂ ਫੜ ਕੇ ਖਾਣ ਦਾ। ਦੇਖੋ ਵਿਊ। ਹਾਂ ਵੀ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਸਵਾਦ ਆ ਰਿਹਾ, ਧੁੱਪੇ ਵਿਟਾਮਿਨ ਡੀ ਲੈ ਰਹੇ ਆ।
ਦੇਖੋ ਜੀ,
ਸਤਿ ਸ੍ਰੀ ਅਕਾਲ ਜੀ, ਦੁਬਾਰਾ ਫੇਰ ਤੁਹਾਡੇ ਮੂਹਰੇ ਪੇਸ਼ ਹਾਂ ਤੇ ਬਹੁਤ ਘੈਂਟ ਜਗ੍ਹਾ ਜੀ ਇਹ।
ਜ਼ਰੂਰ ਆਓ।
ਡਿਟੇਲ 'ਚ ਥੋੜ੍ਹਾ ਜਿਹਾ ਦੱਸਦੇ ਹਾਂ। ਬ੍ਰਿਸਬੇਨ ਤੋਂ ਇੱਕ ਘੰਟੇ ਦੀ ਡਰਾਈਵ ਤੇ ਬਿਊ ਡੈਜ਼ਰਟ ਡੈਮ, ਇਦਾਂ ਸਰਚ ਕਰ ਲਓ, ਆ ਜਾਊਗਾ ਗੂਗਲ ਮੈਪ ਤੇ। ਤੇ ਤੁਸੀਂ ਆ ਸਕਦੇ ਹੋ, ਆਪਣੇ ਬ੍ਰਿਸਬੇਨ ਸਾਊਥ ਵਾਲਿਆਂ ਨੂੰ ਬਹੁਤ ਨੇੜੇ ਹੀ ਪੈਂਦਾ ਵੀ ਘੰਟੇ ਦੀ ਡਰਾਈਵ ਪਤਾ ਵੀ ਨਹੀਂ ਲੱਗਦੀ ਬੰਦਾ ਕਦੋਂ ਆ ਗਿਆ। ਤੇ ਬਹੁਤ ਬਹੁਤ ਕੁਆਇਟ ਜੀ ਜਗ੍ਹਾ, ਜੇ ਬੰਦਾ ਕਦੇ ਆ ਕੇ ਸ਼ਾਂਤੀ ਜੀ ਲੈਣੀ ਚਾਹੁੰਦਾ ਤਾਂ ਬਹੁਤ ਸਕੂਨ ਵਾਲੀ ਜਗ੍ਹਾ। ਸੂਰਜ ਪੈ ਰਿਹਾ, ਜਮਾਂ ਔਨ ਟੌਪ ਆ ਸੂਰਜ ਤੇ ਸਵਾਦ ਆ ਰਿਹਾ ਜੀ ਪੂਰਾ। ਮੀਂਹ ਪੈ ਰਿਹਾ ਸਾਡੇ ਭਾਣੇ ਦਾ ਪੂਰਾ ਤੇ ਪੂਰਾ ਓਕੇ ਆ ਜੀ।
ਵਧੀਆ ਜੀ, ਬਹੁਤ ਵਧੀਆ ਜਗ੍ਹਾ।
ਹਾਂ, ਬਹੁਤ ਵਧੀਆ ਲੱਗ ਰਿਹਾ ਜੀ ਬਹਿ ਕੇ ਇੱਥੇ ਸਕੂਨ।
ਪਿਕਨਿਕ ਲਈ ਆ ਸਕਦੇ ਹੋ ਇੱਥੇ ਆਪਣਾ ਫੈਮਿਲੀ ਦੇ ਨਾਲ।
ਹਾਂਜੀ ਹਾਂਜੀ ਹਾਂਜੀ
ਬਾਰਬੀਕਿਊ ਵੀ ਹੈਗੀ ਇੱਥੇ, ਸਾਰਾ ਕੁਝ ਹੈਗਾ।
ਬਾਰਬੀਕਿਊ ਹੈਗਾ ਜੀ ਤੇ
ਵਧੀਆ, ਬਹੁਤ ਵਧੀਆ ਸਪੋਰਟ ਆ।
ਲਿਕੁਇਡ ਤੁਸੀਂ ਆਪਦਾ ਲਿਆ ਸਕਦੇ ਹੋ ਜੇ ਲਿਆਉਣਾ ਚਾਹੋ।
ਪ੍ਰਮੋਟ ਨਹੀਂ ਕਰਦੇ, ਜਿਹਦਾ ਜਿਹਦਾ ਦਿਲ ਕਰਦਾ ਬਈ, ਠੀਕ ਹੈ ਨਾ।
ਲਿਕੁਇਡ ਆਪਾਂ ਉਹਦਾ ਕਿਹਾ ਹੀ ਨਹੀਂ, ਆਪਾਂ ਪਾਣੀ ਪੂਣੀ ਕਿਹਾ ਸੀ।
ਅੱਛਾ, ਪਾਣੀ ਗਿਆ ਵਾ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ,
ਮੈਂ ਲੀਕੁਅਰ ਨਹੀਂ, ਮੈਂ ਲੀਕੁਅਰ ਸਮਝਿਆ। ਅੱਛਾ
ਲਿਕੁਇਡ ਕਿਹਾ ਸੀ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ ਸਹੀ ਆ। ਠੀਕ ਹੈ ਮੁੰਡਿਆ, ਕਿਵੇਂ ਲੱਗਾ?
ਬਾਕੀ
ਆ ਮੁੰਡਾ ਨਵਾਂ ਆਇਆ ਜੀ।
ਇਹ ਇੰਡੀਆ ਤੋਂ ਆਇਆ ਹੀ ਨਵਾਂ।
ਬਹੁਤ ਵਧੀਆ ਲੱਗਿਆ ਜੀ।
How you feel, bro?
Amazing.
Amazing.
Amazing, ਠੀਕ ਹੈ।
I have no words to describe this scene.
ਓ ਅੰਗਰੇਜ਼ੀ ਅੰਗਰੇਜ਼ੀ ਬੋਲਦਾ ਮੁੰਡਾ।
ਹਾਂ man, oh man, that's good, you good English man.
ਇਹ ਜੀ ਰਾਜਸਥਾਨ ਦਾ ਭਾਊ ਹੈ ਤੇ ਰਾਜਸਥਾਨ ਪਿਓਰ ਹੁੰਦਾ ਸਾਰਾ ਕੁਝ ਹੀ, ਮਿੱਟੀ ਵੀ ਪਿਓਰ ਉੱਥੋਂ ਦੀ, ਸਾਰਾ ਕੁਝ ਹੀ ਪਿਓਰ ਉੱਥੋਂ ਦਾ, ਬੰਦੇ ਹੀ ਪਿਓਰ ਉੱਥੋਂ ਦੇ।
ਬੰਦੇ ਹੀ ਪਿਓਰ ਆ। ਚਲੋ ਅੱਗੇ ਫਿਰ ਹੁਣ ਬਿਊ ਡੈਜ਼ਰਟ ਟਾਊਨ 'ਚ ਜਾਵਾਂਗੇ, ਉੱਥੇ ਇੱਕ ਦੋ ਚੀਜ਼ਾਂ ਉਹਦਾ ਮਤਲਬ ਟਾਊਨ ਬਾਰੇ ਉਹ ਤੁਹਾਨੂੰ ਦੱਸਦੇ ਆ,
ਹਾਂਜੀ, ਗੁਰਦੁਆਰਾ ਤਾਂ ਹੈ ਨਹੀਂ ਇੱਥੇ ਆਪਣੇ ਨੇੜੇ ਏਰੀਏ 'ਚ ਕੋਈ ਵੀ, ਨਹੀਂ ਗੁਰੂ ਘਰ ਦੇ ਦਰਸ਼ਨ ਤੁਹਾਨੂੰ ਜ਼ਰੂਰ ਕਰਾਉਣੇ ਸੀਗੇ ਬਟ ਹਾਂਜੀ ਹਾਂਜੀ ਜਿਵੇਂ ਜਿਵੇਂ ਅੱਗੇ ਅੱਗੇ ਜਾਵਾਂਗੇ ਤੇ ਹੌਲੀ ਹੌਲੀ ਸਾਰਾ ਤੁਹਾਨੂੰ ਬ੍ਰਿਸਬੇਨ ਪਹਿਲਾਂ ਘੁਮਾਵਾਂਗੇ, ਬਾਬਾ ਮਿਹਰ ਕਰੇ ਫਿਰ ਤੁਹਾਨੂੰ ਸਾਰੀਆਂ ਸਿਟੀ ਘੁਮਾਵਾਂਗੇ।
ਉਹ ਵੀ ਕਰਾਵਾਂਗੇ ਕੋਈ ਨਹੀਂ
ਕੰਟਰੀ ਸਾਈਡ ਜਿਵੇਂ ਕੇਨਸ, ਨਾਰਥ ਕੁਈਨਜ਼ਲੈਂਡ, ਬਹੁਤ ਕਹਿੰਦੇ ਵੀ ਹਿਸਟੋਰੀਕਲ ਆ ਕੁਛ ਚੀਜ਼ਾਂ ਉੱਧਰ ਤੇ
ਸਾਰਾ। ਹਾਂ ਬਿਲਕੁਲ, ਮਾਈਨਿੰਗ ਮੂਈਨਿੰਗ ਹੈਗੀਆਂ ਬੰਦ ਹੋਈਆਂ ਹੋਈਆਂ ਜਿਹੜੀਆਂ, ਉਹ ਉਹਨਾਂ ਨੇ ਮਿਊਜ਼ੀਅਮ ਬਣਾਤੇ ਅੱਜ ਕੱਲ੍ਹ, ਉੱਧਰ ਵੀ ਕਰਾਂਗੇ ਵਿਜ਼ਿਟ।
ਹਾਂਜੀ, ਮਿਊਜ਼ੀਅਮ ਬਣਾਤੇ ਆ, ਬੜਾ ਕੁਛ ਹੈਗਾ।
ਚਲੋ ਨੈਕਸਟ ਅੱਗੇ,
ਸਾਡਾ ਇੱਕ ਬੰਦਾ ਕੇਨਸ ਰਹਿ ਕੇ ਆਇਆ ਤੇ ਉਹਨੂੰ ਕਾਫੀ ਨੌਲੇਜ ਆ ਉੱਧਰ ਦੀ, ਫਿਰ ਦਿਖਾਵਾਂਗੇ ਤੁਹਾਨੂੰ ਉੱਧਰਲਾ ਵੀ ਮਾਹੌਲ ਕੀ ਹੈ।
ਚਲੋ ਠੀਕ ਹੈ ਜੀ, ਫਿਰ ਅੱਗੇ।
ਸਤਿ ਸ੍ਰੀ ਅਕਾਲ ਜੀ।
ਇੱਥੋਂ ਜੀ ਲੈਫਟ ਬਿਊ ਡੈਜ਼ਰਟ ਤੇਰਾਂ ਤੇ ਰਾਈਟ ਬੂਨਾ ਅਠਾਈ।
ਅਠਾਈ ਕਿਲੋਮੀਟਰ ਹੈ ਜੀ ਬੋਨਾ ਇੱਥੋਂ ਤੇ ਬਾਕੀ ਲੋਕੇਸ਼ਨ ਬਹੁਤ ਘੈਂਟ ਆ ਜੀ, ਦੇਖੋ ਓਕੇ ਹੋਇਆ ਪਿਆ ਕੰਮ ਭਾਜੀ ਪੂਰਾ।